ਮੇਰਾ ਨਾਮ ਮਨਿੰਦਰਦੀਪ ਸਿੰਘ ਆ ਤੇ ਚੱਕ ਪਾਲਾ ਪਿੰਡ ਆ ਮੇਰਾ ਕੀ ਗੱਲ ਹੋਈ ਏ ਸਾਰੀ ਪਤਾ ਨਹੀਂ ਮੈਂ ਤੇ ਜੇ ਹੁਣੇ 10 15 ਮਿੰਟ ਹੋਏ ਦੋਹਾ ਘਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ ਤੋ ਛੇਤੀ ਆ ਜਾਓ ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ ਆ ਦੇ ਬਾਈ ਕਿਦਾਂ ਕਿਦਾਂ ਕੀ ਲੱਗਾ ਕੀਦਾਂ ਹੋਈ ਏ ਦਾ ਤੀਖਾ ਤੂੰ ਅਜੇ ਤੀਖਾ ਵੇਖਿਆ ਨਹੀਂ ਦੱਸਦੇ ਕਹਿੰਦੇ ਉਹ ਉਹਨਾਂ ਸਾਹ ਦੇ ਕੇ ਮਾਰੀ ਕਹਿੰਦੇ ਕੀ ਮੰਗ ਕਰਦੇ ਹੋ ਮੰਗਿਆ ਹੋ ਇਨਸਾਫ ਦੀ ਇਹ ਦਾ ਨਾਮ ਲਖਵਿੰਦਰ ਕੌਰ ਤੇ ਜਿਹਦੀ ਡੈਥ ਹੋਈ ਲੜਕੀ ਦਾ ਕਿਨਾਸ ਉਹਦਾ ਨਾਮ ਰਮਨਦੀਪ ਕੌਰ ਕੀ ਲੱਗਦੀ ਤੁਹਾਡੀ ਪਨੇਵੀ ਜੇ ਅੱਛਾ ਕੀ ਗੱਲ ਹੋਈ ਸਰ ਗੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ ਪਰ ਉਹਨਾਂ ਨੇ ਇਹ ਗੱਲ ਆ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਕੱਲੀ ਆ ਵਿਚਾਰੀ ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ ਤੋ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਧੀ ਦੀ ਆ ਹਾਲਤ ਹੋ ਗਈ ਬਾਹਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਹਾਲਤ ਵੀ ਗੁਜ਼ਰ ਗਈ ਹੈ ਕੀ ਗੱਲ ਹੋਈ ਹੈ ਲੜਕੀ ਦੀ ਡੈਥ ਹੋ ਗਈ ਹੈ ਹਾਂਜੀ ਇਹ ਲੱਗਦਾ ਪਹਿਲਾਂ ਵੀ ਕੋਈ ਲੜਾਈ ਝਗੜਾ ਰਿੰਦਾ ਸੀਗਾ ਕਿ ਨਹੀਂ ਸਰ ਉਹਦੀ ਜਿਹੜੀ ਸੱਸ ਤੇ ਨਾਨਣ ਸੀ ਉਹ ਨੁਕਤਾਚੀਨੀ ਕਰਦੀਆਂ ਸੀ ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ ਕਿੰਨਾ ਟਾਈਮ ਹੋ ਗਿਆ ਵਿਆਹ ਇਹ ਦੋ ਮਹੀਨੇ ਹੋ ਗਏ ਜੀ ਅੱਛਾ 22 ਜਨਵਰੀ ਨੂੰ ਉਹਦੀ ਕਦੀ ਕੋਈ ਮੰਗ ਵੀ ਕੀਤੀ ਸੀ ਉਹਨਾਂ ਨੇ ਨਹੀਂ ਸਰ ਇਹੋ ਜੀ ਕੋਈ ਮੰਗ ਨਹੀਂ ਅੱਛਾ ਜੀ ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ ਇਨਸਾਫ ਤੇ ਉਹ ਵੀ ਸਾਡੀ ਬੱਚੀ ਵੇਖੋ ਉਹਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਹੈ ਨਾ ਬੱਚੀ ਦਾ ਕਿ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਇਦਾਂ ਹੀ ਥੋੜਾ ਚੁੱਕ ਕੇ ਲੈ ਜਾਵਾਂਗੇ ਸਹੀ ਜ ਹਾਂ ਜੀ ਅੱਜ ਵੀ ਜੀ ਕੀ ਨਾਮ ਹੈ ਕਿਹੜਾ ਪਿੰਡ ਹੈ ਕੀ ਮਾਮਲਾ ਬੰਨਾ ਗੁਰਨਾਮ ਸਿੰਘ ਹੈ ਪਿੰਡ ਮੇਰਾ ਚੱਕਵਾਲਾ ਜੀ ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ ਪਰ ਬੜੀ ਦੁਖਦਈ ਇੱਕ ਘਟਨਾ ਹੋਈ ਆ ਦੋ ਮਹੀਨੇ ਪਹਿਲੇ ਬੇਟੀ ਦੇ ਵਿਆਹ ਕੀਤੇ ਨੂੰ ਫਾਦਰ ਸਾਹਿਬ ਸਿਰ ਤੇ ਨਹੀਂ ਗਾ ਇੱਕ ਮਾਤਾ ਤੇ ਕਹਿਆ ਵੀਰਿਆ ਦੇਸਾ ਪੁੱਤੇ ਕਮਾਈ ਕਰਨ ਗਿਆ ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ ਜਾਂਦੇ ਵੀ ਮਾਤ ਗੋਮੋ ਗਈ ਆ ਪਰ ਜਦੋਂ ਸਾਰੇ ਨਗਰ ਦੇ ਸਾਰੇ ਬੰਦੇ ਉੱਥੇ ਗਏ ਪਹੁੰਚੇ ਆਂ ਵੇਖਿਆ ਕਿ ਜਿਤਨਾ ਆਂਦੇ ਵੀ ਇੱਥੇ ਇਨਾ ਫਾ ਲੈ ਲਿਆ ਫਾ ਲੈਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ ਕਾਰਨ ਕਿ ਜਿੱਤਰਾ ਜੇ ਜਾ ਕੇ ਵਿੜਦੇ ਵਖਿਆ ਪਏ ਇੱਥੋਂ ਫਾ ਲੈ ਉਹ ਚਾਈ ਵੀ ਇੰਨੀ ਜਿਆਦੀ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ 6 ਫੁੱਟ 2 ਇੰਚ ਸਾਡਾ ਹੱਥ ਨਹੀਂ ਪਹੁੰਚਦਾਉਤੇ ਔਰ ਉਹਦੇ ਉੱਥੇ ਵਾਲ ਵੀ ਜਿਹੜੇ ਅਕ ਲਿਪ ਟੁੱਟੇ ਆ ਕੁੜੀ ਦੇ ਵਾਲ ਵੀ ਖੁੱਸੇ ਪਏ ਜਾਂਦੇ ਮਤਲਬ ਇਹ ਨਾ ਇਹ ਦੇ ਤਸੱਦ ਦੇ ਨਾਲ ਉਹਦੇ ਬੇ ਕੋ ਰਹਿਮੀ ਨਾਲ ਉਹ ਦੱਸੇ ਬਕਾਤਰ ਹੋਇਆ ਆ ਉਹ ਕੀਤਾ ਆ ਤੇ ਦੂਸਰੀ ਗੱਲ ਪੁਲਸ ਦੀ ਇਹ ਟਿਲਗ ਜਾਰੀ ਕਿ ਜੋ ਮੁੰਡਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ ਦੋਸ਼ੀ ਕਹਿੰਦਾ ਮੈਂ ਕੀਤਾ ਕਿ ਮੈਂ ਕਤਲ ਕੀਤਾ ਆ ਮੈਨੂੰ ਫੜੋ ਤੇ ਸਚੂ ਸਾਹਿਬ ਅਜੇ ਵੀ ਹੁੰਦਾ ਵੀ ਨਹੀਂ ਇਹ ਇਹ ਤਵਦੀਸ਼ ਕਰਨੀ ਹੈ ਦੱਸੋ ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ ਭਾਜੀ ਉਹ ਸਾਰੇ ਆਮ ਦਿਸਣ ਰਿਹਾ ਉਹਦੇ ਗੱਲ ਤੇ ਜਦੋਂ ਆ ਬੇਖੋ ਅੰਦਰ ਪੋਸਟਮਾਰਕ ਲਾਸ ਪਈ ਆ ਤੇ ਜਾ ਕੇ ਵੇਖੋ ਨਿਸ਼ਾਨ ਆਇਆ ਪੂਰਾ ਰੱਸੀ ਦਾ ਤੁਸੀਂ ਕੀ ਮੰਗ ਕਰਦੇ ਸਾਡੀ ਮੰਗ ਇਹੋ ਕਿ ਜਿੰਨਾ ਚਿਰ ਸਾਨੂੰ ਸਾਫ਼ ਨਹੀਂ ਮਿਲਦਾ ਸਾਨੂੰ ਇਹ ਬੱਚੇ ਨੂੰ ਇਨਸਾਨ ਨਹੀਂ ਆਪਣੀ ਭੈਣ ਦਾ ਮਿਲਦਾ ਉਹਨਾਂ ਜਿਹੜਾ ਅਸੀਂ ਚੌਂਚ ਜੇ ਨਾ ਢਿਲਕ ਜਾਰੀ ਪੁਲਿਸ ਨੇ ਵਰਤੀ ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ ਤੇ ਅਸੀਂ ਹੁਣ ਚੌਂਚ ਚ ਰੱਖ ਕੇ ਧੰਨਾ ਲਾਵਾਂਗੇ ਉਹਨਾਂ ਜਿਹੜੇ ਡੈੱਡ ਬਾਡੀ ਨਹੀਂ ਚੁੱਕਾਂਗੇ ਜਨਾਜ਼ਾ ਸਾਨੂੰ ਸਾਫ਼ ਦੀ ਮੰਗ ਨਾ ਸਾਰੀ ਪੂਰੀ ਹੋਈ ਦੋਸ਼ੀ ਆਏ ਦੀਆਂ ਘਰ ਬੈਠਿਆ ਤੇ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐਸਐਚਓ ਸਾਹਿਬ ਨੇ ਅਸੀਂ ਸਾਹਮਣੇ ਕਹਿੰਦੇ ਰਹੇ ਵੀ ਦੋਸ਼ੀ ਮੰਨਣਾ ਡੈਨ ਨੂੰ ਲਾਗੇ ਭਾ ਲੋ ਫਾਇਰਾ ਜੋਸ਼ ਹੋ ਰਿਹਾ ਹੋਊਗਾ ਉਹ ਹੋ ਜਾਊਗਾ ਪਰ ਆਸ ਨਹੀਂ ਉਹਨਾਂ ਕੋਲ ਫਿਰਤਾ ਹੀ ਨਹੀਂ ਬੀਤੀ ਚੌਕੀ ਦੇ ਕੋਲ ਕਾਰਿਆ 5 ਮਿੰਟ ਦਾ ਰਸਦਾ ਚੌਕੀ ਤੁਰ ਜਾਂਦਾ ਤੇ 3 ਮਿੰਟ ਦਾ ਸਾਰਾ ਦੱਸੋ ਇਹ ਤੋਂ ਠੀਕ ਹੈ ਕਿ ਇਹ ਜਿਹੜਾ ਵਾਹਾ ਜਤਾ ਗਿਆ ਇਹਦਾ ਕੱਲ ਇੱਕ ਮੈਸੇਜ ਆਏਗਾ ਸੀ ਜੌਨ ਹਸਪੀਟਲ ਤੋਂ ਤੇ ਇੱਕ ਲੜਕੀ ਆ ਆਪਣੇ ਅਮਨਦੀਪ ਕੌਰ ਜਿਸ ਨੇ ਫਾਲ ਆ ਲਿਆ ਦੇ ਜੇਰੇਲਾਜ ਹਸਪੀਟਲ ਦੇ ਵਿੱਚ ਜਦੋਂ ਜਦੋਂ ਅਸੀਂ ਸੇ ਮੌਕੇ ਤੇ ਆਏ ਆ ਤੇ ਬਰੌਡਾ ਡੋ ਚੁੱਕੀ ਸੀ ਹਾਂਜੀ ਉਸ ਤੋਂ ਬਾਅਦ ਜਿਹੜੀ ਆ ਉੱਥੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ ਲੜਕੇ ਮਨਮੋਨਦੀਪ ਸਿੰਘ ਉਦੀ ਪਿਆਣ ਸੰਦੀਪ ਕੌਰ ਤੇ ਸੱਸ ਹੈ ਗਿਆ ਕਸ਼ਮੀਰ ਕੌਰ ਇਹ ਤਾਰੀਖ ਸਰ ਕੇ ਦੀ ਪਈ ਹੈ ਜੀ ਲੜਕੇ ਦੀ ਨਹੀਂ ਇਹ ਤਾਂ ਇੱਕ ਤਾਰੀਖ ਹੀ ਨਹੀਂ ਪਈ ਅੱਜ ਪੋਸਟ ਨੂੰ ਕਰਾ ਲਦੇ ਆ ਬਾਅਦ ਪੋਸਟਮਾਨ ਦਾ ਪਰਿਵਾਰਕ ਮੰਡਲ ਵਿੱਚ ਕੀ ਚੱਲ ਰਿਹਾ ਜੀ ਪਰਿਵਾਰਕ ਕਮੇਟੀ ਮੈਂਬਰਾਂ ਦਾ ਇਹੀ ਕਹਿਣਾ ਪਈ ਉਹਨਾਂ ਦੇ ਘਰ ਘਰੇ ਲੋਕਲੇਸ਼ਨ ਲਿੰਦਾ ਸੀਗਾ ਭਰੇ ਲੋਕਲੇਸ਼ ਤੋਂ ਤਾਂਗ ਆਣ ਕੇ ਉਹਨੇ ਜਾਨੀ ਕਿ ਇਹ ਜਿਹੜਾ ਖਾਹ ਖਾਬ ਜਿਹੜਾ ਆਪਣਾ ਕੰਨ ਚੁੱਕਿਆ ਜਿੰਨਾਂ ਦੀ ਮਦਦ ਜਿਹੜਾ ਲੜਕਾ ਉਹਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਆ ਕਿ ਉਸ ਵੱਲੋਂ ਜਿਹੜੀ ਇਹ ਕੰਫਰਟ ਕਟ ਨਾ ਮੰਨੋ ਇਹ ਜੋ ਰੈਸਟਰੀ ਕੀਤਾ ਜੀ ਆਪਾਂ ਰੈਸਟ ਕਰਾਂਗੇ ਤਾਂ ਫੇਰ ਹੀ ਪਤਾ ਲੱਗੂਗਾ ਜੀ ਪਰਿਵਾਰ ਦਾ ਕਹਿਣਾ ਚ ਪੁਲਿਸ ਦੀ ਹਾਜ਼ਰੀ ਵਿੱਚ ਉਹਨੇ ਇਹ ਚੀਜ਼ ਮੰਨੀ ਨਹੀਂ ਨਹੀਂ ਇਹ ਅਜੇ ਨਹੀਂ ਆਪਾਂ ਜਿੰਦਾਂ ਕਲੈਸਟਰੀ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ ਰੈਸਟ